ਦਿਓ ਜੀ।
ਲੈ ਆਇਆ
ਲਓ ਬਾਈ ਜੀ, ਬਾਈ ਜੀ ਹੁਣਾਂ ਕੋਲੇ, ਮਾਣਕ ਕੋਲੇ ਦੋ ਬੱਕਰੀਆਂ ਵੀ ਅੱਜ ਵਿਕਾਊ ਆ, ਦੋਨਾਂ ਮਗਰ ਬਾਈ ਜੀ।
ਆਇਆ ਲੈ ਕਰਾਂਗੇ ਹੁਣ ਸ਼ਾਇਦ
ਠੀਕ ਆ ਜੀ, ਬੱਚੇ ਆ ਜੀ ਇਹਦੇ ਮਗਰ, ਬੱਕਰੀ ਮਗਰ ਕਹਿਰੀ ਪੱਠ ਬਹੁਤ ਚੰਗੀ ਆ ਕੱਲੀ।
ਪਾਠੀ ਇਹਦੇ ਮਗਰ।
ਤੇ ਦੁੱਧ ਬਾਈ ਕਿੰਨਾ ਦੱਸਿਆ ਇਹਦਾ?
ਦੁੱਧ ਹੁਣ ਦੋ ਦੋ ਕਿਲੋ ਆ ਵੀਰੇ, ਅੱਜ ਹਫਤਾ ਹੋਇਆ ਸੂਈ ਨੂੰ ਇਹਨੂੰ।
ਦੋ ਦੋ ਕਿਲੋ ਟਾਈਮ ਦਾ, ਦਿਹਾੜੀ ਦਾ ਚਾਰ ਕਿਲੋ।
ਹਾਂ, ਚਾਰ ਕਿਲੋ ਆ।
ਲਓ ਬਾਈ ਜੀ, ਚਾਰ ਕਿਲੋ ਦੁੱਧ ਆ ਦਿਹਾੜੀ ਦਾ।
ਬਾਕੀ ਤੁਹਾਨੂੰ ਵੀ ਲੇਵਾ ਦੱਸਦਾ, ਮੇਰੇ ਕੋਲ ਕਹਿਣ ਤੇ ਮੈਂ ਕਿਹੜਾ, ਤੁਸੀਂ ਤਾਂ ਗਾਈਆਂ ਦੀ ਵੀਡੀਓ ਬਣਾਉਣਾ, ਮੈਂ ਕਿਹੜਾ ਵੀਡੀਓ ਪਾਉਣੀ ਸੀ, ਮੈਂ ਤਾਂ ਚੱਲ ਕਹਤਾ ਪਾ ਦੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਤੇ ਇਹਨੂੰ ਬੰਨ੍ਹ ਕੇ ਦੂਜੀ ਵਿਖਾ ਦਿਓ ਤੋਰ ਕੇ ਮਾੜੀ ਜੀ। ਲਓ ਬਾਈ ਜੀ, ਦੂਜੀ ਵਿਖਾਉਣੇ ਆ। ਲੇਵੇ ਦੇ ਹਿਸਾਬ ਨਾਲ ਬੱਕਰੀ ਵਾਕਈ ਪੰਜ ਛੇ ਕਿਲੋ ਦੁੱਧ ਪਾ ਦੂਗੀ, ਹਨਾ ਬਾਈ?
ਹਾਂ, ਛੇ ਕਿਲੋ ਦੱਸੇ ਉਹ ਆਂਹਦੇ, ਛੇ ਕਿਲੋ ਦਿੰਦੀ ਆ ਤੇ ਸਾਨੂੰ ਉਹ ਕਾਪੀ ਵਿਖਾਉਂਦੇ।
ਅੱਛਾ, ਮਾਲਕ ਜੀ ਤੋਂ ਲਈ ਛੇ ਕਿਲੋ ਚੋਇਆ। ਸੂਆ ਕਿਹੜਾ, ਤੀਜਾ ਕਿ ਦੂਜਾ ਦਾ?
ਸੂਆ ਇਹਦਾ ਦੂਜਾ ਆਹ ਪਹਿਲਣ
ਠੀਕ ਹੈ ਜੀ, ਠੀਕ ਹੈ ਜੀ। ਲਓ ਬਾਈ ਜੀ,
ਉਹਦਾ ਕਾਪੀ ਵਿਖਾਉਂਦੇ ਨੇ, ਫੈਂਟ ਵੇਖ ਲਓ, ਬਿਆਲੀ ਪੰਤਾਲੀ ਰੁਪਏ।
ਬੱਚਾ ਇਹਦੇ ਮਗਰ ਬਹੁਤ ਚੰਗਾ ਹਨਾ ਬਾਈ,
ਬੱਚਾ ਪੂਰਾ ਟੌਪ ਦਾ ਬੱਚਾ ਹੈ, ਕਾਲਾ ਬੱਚਾ ਹੈ, ਬਰੀਡਰ ਪੂਰਾ।
ਕਾਲਾ ਬੱਚਾ। ਠੀਕ ਹੈ ਜੀ, ਠੀਕ ਹੈ ਜੀ। ਕਾਲਾ ਬਰੀਡਰ ਬੱਚਾ ਟੌਪ ਦਾ ਬਾਈ ਜੀ, ਬਹੁਤ ਚੰਗਾ।
ਵੇਖ ਲਓ ਆਪ ਹੀ, ਚਿੱਟੀਆਂ ਅੱਖਾਂ,
ਠੀਕ ਹੈ, ਚਿੱਟੀ ਅੱਖ ਦਾ, ਅੰਗ ਉਂਗ ਬੱਚੇ ਦੇ ਬਹੁਤ ਚੰਗੇ।
ਪੂਰੇ ਚੰਗੇ ਬੱਕਰੇ ਦਾ ਹੈ।
ਹਾਂਜੀ, ਬੱਕਰੇ ਦਾ ਨਾਂ ਵੀ ਤੁਸੀਂ ਦੱਸੀ ਜਾਂਦੇ ਹੁਣ ਕਿੱਥੋਂ ਦਾ ਦੱਸਦੇ?
ਹਾਂ, ਥਰਾਜ ਵਿੱਚ
ਥਰਾਜ। ਕਿਹਦੇ ਵਾਲਾ ਬੱਕਰਾ ਬਾਈ ਦਾ ਉਹ?
ਉਹ ਮੈਂ ਨਾ ਬਾਈ ਨੂੰ ਦੱਸਿਆ ਯਾਰ, ਮੈਂ ਭੁੱਲ ਗਿਆ ਕੀ ਨਾਂ ਲਿਆ ਉਹਨੇ।
ਠੀਕ ਹੈ ਜੀ।
ਹਾਂ,
ਬਾਈ ਜੀ ਦਾ ਬੱਕਰਾ ਬਰੀਡਰ ਬਹੁਤ ਚੰਗਾ ਜੀ। ਤੇ ਬੱਚਾ ਦੁਬਾਰੇ ਫੇਰ ਚੈੱਕ ਕਰ ਲਓ ਜੀ, ਬਹੁਤ ਚੰਗਾ ਬੱਚਾ।
ਬੱਚਾ ਪੂਰਾ ਕੰਨ ਕੁੰਨ ਵੇਖ ਲਾ, ਪੂਰਾ ਬੀਟਲ ਪਿਓਰ।
ਕਿਸੇ ਵੀਰ ਨੇ ਬਰੀਡਰ ਰੱਖਣਾ ਹੋਇਆ ਤੇ ਕਹਿਲਾ ਕਹਿਰਾ ਬੱਚਾ ਜੀ, ਪਹਿਲੇ ਸੂਏ ਦਾ ਓਰੀਜਨਲ ਕਹਿਰਾ ਜੀ, ਬਣੂ ਬਹੁਤ ਚੰਗਾ ਜੀ। ਤੇ ਮੋਬਾਈਲ ਨੰਬਰ ਦੱਸ ਦਿਓ ਜੀ ਆਪਣਾ।
ਮੇਰਾ ਨੰਬਰ ਚੁਰਾਨਵੇਂ ਛੇ ਛਿਆਲੀ ਛੱਤੀ ਪੰਜ ਤਿਹੱਤਰ ਜੀ।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ ਵੀਡੀਓ।
ਪੂਰੇ ਪਤਾਲੇ ਪਤੂਲੇ ਵੇਖ ਲਾ, ਹਜੇ ਨਾਲੇ ਪੰਜਾਂ ਦਿਨਾਂ ਦਾ ਬੱਕਰਾ ਹੈ, ਦੇਖ ਲਓ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗਾ ਜੀ, ਬਹੁਤ ਚੰਗਾ, ਸਟੈਟੀਕਲ ਬਹੁਤ ਚੰਗਾ ਜੀ।
ਹਾਂ ਹਾਂ,
ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ ਬਾਈ ਜੀ।
ਹੱਬ।
ਤੇ ਬਾਈ ਮਾਣਕ ਜੀ ਦੇ ਘਰੋਂ ਵੀਡੀਓ ਬਣ ਰਹੀ ਆ ਬਾਈ ਜੀ। ਬਾਈ ਜੀ ਹੁਣ ਦਾ ਵਪਾਰ ਲੈਣ ਦਾ ਕੰਮ ਆ। ਬਾਈ ਜੀ ਉਹਨਾਂ ਕੋਲੋਂ ਮੱਝਾਂ ਵੀ, ਗਾਈਆਂ ਵੀ, ਕੱਟੀਆਂ ਵੀ, ਵੱਛੀਆਂ ਵੀ ਤੇ ਬੱਕਰੀਆਂ ਵੀ ਬਾਈ ਜੀ ਮਿਲਦੀਆਂ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਨਾਲ ਲੈਂਦੇ ਹਾਂ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਾਣਕ ਆ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਆ ਜੀ, ਬਰਗਾੜੀ ਤੋਂ ਦੋ ਢਾਈ ਕਿਲੋਮੀਟਰ ਪਿੰਡ ਦੋ ਕਿਲੋਮੀਟਰ।
ਹਾਂਜੀ ਹਾਂਜੀ, ਠੀਕ ਹੈ, ਪਿੰਡ ਬੁਰਜ ਹਰੀਕਾ।
ਹਾਂਜੀ,
ਠੀਕ ਆ ਬਾਈ ਜੀ। ਤੇ ਬਾਈ ਜੀ, ਅੱਜ ਫਿਰ ਬੱਕਰੀਆਂ ਵੀ ਲੈ ਆਏ ਹੈ?
ਆ ਬੱਕਰੀਆਂ ਵੀ ਲਿਆਂਦੀਆਂ।
ਠੀਕ ਆ ਜੀ। ਤੇ ਕੀ ਡਿਟੇਲ ਆ ਬਾਈ ਜੀ ਬੱਕਰੀਆਂ ਦੀ ਇਹਨਾਂ ਦੀ?
ਜੋੜੇ ਦਾ ਹੀ ਸੱਠ ਹਜ਼ਾਰ ਰੁਪਈਆ ਜੀ।
ਜੋੜੇ ਦਾ ਸੱਠ ਹਜ਼ਾਰ ਰੁਪਈਆ।
ਹਾਂ, ਆਹ ਬੱਕਰਾ ਵੇਖੋ, ਠੀਕ ਆ, ਪੂਰਾ ਬਰੀਡ ਵਾਲਾ ਬੱਕਰਾ ਹੈ, ਦੇਖੋ ਵੇਖ ਲਾ ਪੂਰਾ ਬੀਟਲ ਪਿਓਰ,
ਤੇ ਕੀ ਕੀ ਬੱਚੇ ਆ ਜੀ ਇਹਨਾਂ ਮਗਰ? ਲਓ ਬਾਈ ਜੀ, ਦੋਨੇ ਹੀ ਤਾਜ਼ੀਆਂ ਸੂਈਆਂ ਵਾਂ ਬੱਕਰੀਆਂ। ਲਓ ਬਾਈ ਜੀ, ਬੱਚਾ ਵੇਖੋ ਕਾਲਾ।
ਹਾਂਜੀ, ਜਮਾਂ ਬਾਈ ਜੀ ਕਾਲਾ ਨਾਗ ਵਰਗਾ ਬੱਚਾ।
ਪੂਰੇ ਚੰਗੇ ਬੱਕਰੇ ਦਾ।
ਕਿੰਨੇ ਦਿਨਾਂ ਦਾ ਬਾਈ ਜੀ ਇਹ?
ਹਾਂਜੀ, ਇਹ ਸੱਤਾਂ ਦਿਨਾਂ ਦਾ ਹੈ।
ਕਿੰਨੇ ਦਿਨਾਂ ਦਾ ਜੀ ਇਹ?
ਦੇਖ ਕੰਨ ਕੁੰਨ ਦੇਖ ਲਾ, ਲਾ ਵੇਖ ਲਾ, ਨੱਕ ਜਾਂ ਅੰਗ ਸਾਰੇ ਵੇਖ ਲਾ, ਐਡੇ ਐਡੇ ਮੋਟੇ ਆ।
ਸੱਤਾਂ ਦਿਨਾਂ ਦਾ। ਕੰਨਾਂ ਦੀ ਲੈਂਥ ਲੂੰਥ ਬਹੁਤ ਆ ਬਾਈ। ਹਾਂ ਜੀ, ਚਿੱਟੀ ਅੱਖ ਦਾ ਬਾਈ ਜੀ।
ਹਾਂ, ਪੂਰੀ ਚਿੱਟੀ ਅੱਖ ਪੂਰੀ।
ਬੱਚਾ ਬਾਈ ਜੀ ਬਹੁਤ ਚੰਗਾ, ਕਾਲਾ ਨਾਗ ਵਰਗਾ, ਕਹਿਰਾ ਬੱਕਰਾ ਜੀ
ਉਹ ਮੈਂ ਤਾਂ ਚੱਲ ਹੁਣ ਮੇਰਾ ਤਾਂ ਵੇਚ ਲਿਆ ਦਾ ਕੰਮ ਨਹੀਂ, ਤੁਹਾਨੂੰ ਹੀ ਪਤਾ ਜੀ ਬੱਕਰਾ ਕੱਲਾ ਤਾਰਾ ਕੱਲਾ ਹੀ ਸੱਠ ਦਾ ਹੈਂ।
ਹੈਗਾ ਜੀ। ਠੀਕ ਹੈ ਜੀ। ਬੱਕਰੀ ਹੈ ਤਾਂ ਸੂਏ ਕਿਹੜੇ ਬੱਕਰੀ ਜੀ ਇਹ?
ਹਾਂ, ਪਹਿਲਾ ਸੂਆ ਹਜੇ।
ਅੱਛਾ, ਪਹਿਲਾ ਹੀ ਸੂਆ।
ਮੈਂ ਚਾਰ ਦੰਦ ਦਾ,
ਠੀਕ ਆ ਬਾਈ ਜੀ, ਅਸਲੀ ਕਹਿਰਾ ਬੱਕਰਾ ਹੀ ਆ ਇਹ।
ਚਾਰ ਦੰਦ।
ਅਸਲੀ ਕਹਿਰਾ ਆਮ ਵੈਸੇ ਇਸੇ ਚੀਜ਼ ਨੂੰ ਹੀ ਕਿਹਾ ਜਾਂਦਾ। ਆਮ ਬੱਕਰੀ ਤੀਜੇ ਸੂਏ ਸੂਈ ਹੁੰਦੀ ਆ ਤੇ ਸੁੱਖ ਦੇਣ ਵਾਲੇ ਨੂੰ ਅਗਲਾ ਕਹਿੰਦਾ ਵੀ ਬੱਕਰਾ ਕਹਿਰਾ ਹੈ।
ਹਾਂ, ਪਹਿਲੇ ਨੂੰ ਪਹਿਲਾਂ ਨੂੰ ਕਹਿਰਾ ਹੁੰਦਾ ਸਹੀ ਮੈਨੇ ਮੰਨੋ, ਪਰ ਇਹ ਉਹ ਚੀਜ਼ ਵਾਲਾ ਨਹੀਂਗਾ।
ਕਹਿਰਾ ਨਹੀਂ ਹੋ ਰਹਿੰਦਾ, ਕਹਿਰਾ ਬੱਕਰਾ ਸਹੀ ਇਹ ਹੈ ਜੀ।
ਹਾਂ, ਇਹ ਬਰੀਡਰ ਆ।
ਪਹਿਲੇ ਕਹਿਰਾ ਵੈਸੇ ਵੀਰੇ ਬੱਕਰੀ ਇਸੇ ਨੂੰ ਕਹਿਰਾ ਕਿਹਾ ਜਾਂਦਾ।
ਹਾਂ, ਨਹੀਂ ਕਹਿ ਰਿਹਾ ਤਾਂ ਕਹੂੰਗਾ ਮੈਂ ਬਰੀਡਰ ਆ, ਸੁੱਖ ਵਾਲਾ ਨਹੀਂਗਾ।
ਹਾਂਜੀ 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 ਰੀਹ ਨਾਲ ਕਹਿਰਾ ਜੀ।
ਹਾਂ
ਠੀਕ ਹੈ ਜੀ। ਬਰੀਡਰ ਵੀ ਆ ਵੈਸੇ, ਕਹਿਰੇ 'ਚ ਵੀ ਕੰਮ ਕਰ ਸਕਦਾ।
ਹਾਂ,
ਠੀਕ ਹੈ ਜੀ। ਤੇ ਕਿੰਨੇ ਦੀ ਬਾਈ ਜੀ ਦੇਵਾਂਗੇ ਆਪਾਂ?
ਸੱਠ ਦਾ ਜੋੜਾ ਜੀ।
ਜੋੜਾ ਸੱਠ ਹਜ਼ਾਰ ਦਾ।
ਹਾਂਜੀ,
ਲਓ, ਇੱਕ ਬਾਈ ਜੀ ਬੱਕਰੀ ਇਹ ਆ, ਇਹਦੇ ਮਗਰ ਪਾਠਾ ਕਿ ਬੱਕਰਾ ਆ?
ਇਹਦੇ ਮਗਰ ਪਾਠਾ
ਬਾਈ ਜੀ ਪਾਠਾ ਬੱਕਰੀ ਮਗਰ, ਤੇ ਬੱਕਰੀ ਇਹ ਵੀ ਬਹੁਤ ਚੰਗੀ ਆ।
ਬੱਕਰੀ। ਇਹਦੇ ਥੱਲੇ ਹੁਣ ਦੋ ਦੋ ਕਿਲੋ ਦੁੱਧ ਹੋਣਾ, ਨਾਲੇ ਨਾਲੇ ਹਫਤਾ ਸੂਈ ਨੂੰ ਹੋਇਆ, ਚਾਰ ਲੀਟਰ ਹੁਣ ਤਿਆਰ ਆ, ਦੋ ਕਿਲੋ ਚੋਕ ਲਿਜਾ ਸਕਦਾ, ਦੋ ਸਮੋਕੇ ਦੋ ਸਮੋਕੇ।
ਚਾਰ ਲੀਟਰ ਦੁੱਧ ਦਿਹਾੜੀ ਦਾ। ਠੀਕ ਆ ਬਾਈ ਜੀ, ਚਾਰ ਲੀਟਰ ਬਾਈ ਜੀ ਦੁੱਧ ਦੱਸਦੇ ਆ, ਚੋ ਕੇ ਬੰਦਾ ਲਿਜਾ ਸਕਦਾ।
ਹਾਂ, ਦੇਖ ਪੂਰਾ ਵਧੀਆ ਲੈ, ਐ ਨਹੀਂ ਵੀ ਏਡੇ ਏਡੇ ਥਣ ਹੋਣਗੇ ਬੈ ਲੇਵਾ ਲੂਆ ਦੇਖ, ਨਾਲੇ ਟਾਈਮ ਵੇਖ ਲਓ, ਦੋ ਦਾ ਹੋਊਗਾ ਮੇਰੇ ਹਿਸਾਬ ਚ।
ਲੇਵਾ ਲੂਆ ਕਰਮ ਵਾਲੀ ਨੂੰ ਬਹੁਤ ਚੰਗਾ ਬਾਈ ਜੀ ਲੱਗਿਆ, ਦੁੱਧ ਵਾਕਈ ਹੋਊਗਾ। ਠੀਕ ਹੈ ਜੀ। ਹਾਂ ਜੀ, ਦੋ ਕੁ ਦਾ ਟਾਈਮ ਹੈਗਾ ਬਾਈ ਜੀ।
ਤੜਕੇ ਸੱਤ ਸਾਢੇ ਸੱਤ ਵਜੇ ਚੋਈਆਂ।
ਲੇਵੇ ਦੀ ਤਿਆਰੀ ਦੱਸਦੀ ਆ ਵਾਕਈ, ਤੇ ਦੁੱਧ ਤਾਂ ਫਿਰ ਅਜੇ ਵੱਧ ਵੀ ਸਕਦੀ ਹੈ ਇਹ।
ਦੁੱਧ ਵਧੂਗੀ ਵੀਰੇ, ਦੁੱਧ ਛੇ ਲੀਟਰ ਦਾ, ਛੇ ਲੀਟਰ ਦੇ ਆਸੇ ਪਾਸੇ ਦੇ ਦਿੰਦੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹਫਤਾ ਹੋਊਗਾ।
ਹਫ਼ਤਾ ਹੋ ਗਿਆ।
ਹਾਂ
ਬੱਕਰੀ ਵੀ ਲੈ ਜਾਂਦੀ ਹੋਣੀ ਪੰਦਰਾਂ ਕੁ ਦਿਨ ਦੁੱਧ ਤੇ ਆਉਣ ਤੇ।
ਹਾਂ, ਲੈ ਹੀ ਜਾਂਦੀ ਹੈ।
ਹਾਂਜੀ ਬਾਈ, ਪੰਦਰਾਂ ਕੁ ਦਿਨਾਂ ਤਰੀਕ ਬੱਕਰੀ ਦੁੱਧ ਤੇ ਆਉਂਦੀ ਆ। ਛੇ ਲੀਟਰ ਬਾਈ ਜੀ ਦਾ ਦੁੱਧ ਪਾ ਦੂਗੀ, ਚਾਰ ਲੀਟਰ ਹੁਣ ਦਿਹਾੜੀ ਦਾ ਤਿਆਰ ਆ।
ਹਾਂ,
ਮਗਰ ਇਹਦੇ ਕਹਿਰੀ ਪਾਠੀ ਆ ਕੱਲਰੂ।
ਪਾਠੀ ਇਹਦੇ ਮਗਰ, ਉਹਦੇ ਮਗਰ ਬੱਕਰਾ ਜੀ।
ਠੀਕ ਹੈ ਜੀ। ਤੇ ਜੋੜੀ ਆਪਾਂ ਸੱਠ ਹਜ਼ਾਰ ਦੀ ਦੇ ਦਾਂਗੇ।
ਜੋੜੀ ਸੱਠ ਦੀ ਦੇ ਦੇ।
ਲਓ ਬਾਈ ਜੀ, ਸੱਠ ਹਜ਼ਾਰ ਦੀ ਜੋੜੀ ਦੇ ਦਾਂਗੇ। ਤੇ ਮੋਬਾਈਲ ਨੰਬਰ ਬਾਈ ਜੀ ਦੱਸ ਦਿਓ ਆਪਣਾ
ਮੋਬਾਈਲ ਨੰਬਰ ਚੁਰਾਨਵੇਂ ਛੇ ਛਿਆਲੀ ਛੱਤੀ ਪੰਜ ਤਿਹੱਤਰ ਜੀ, ਚੁਰਾਨਵੇਂ ਛੇ ਸੌ ਛਿਆਲੀ ਛੱਤੀ ਪੰਜ ਸੌ ਤਿਹੱਤਰ।
ਇੱਕ ਵਾਰੀ ਫੇਰ ਦੱਸ ਦਿਓ ਜੀ। ਲਓ ਬਾਈ ਜੀ, ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ। ਚੱਲਦੇ ਨੰਬਰ ਤੇ ਬਾਈ ਜੀ ਹੁਣ ਸੰਪਰਕ ਕਰ ਲਓ। ਬੱਕਰੀਆਂ ਬਾਈ ਜੀ ਦੋਨੇ ਚੰਗੀਆਂ, ਇੱਕ ਮਗਰ ਪੱਠ ਤੇ ਇੱਕ ਮਗਰ ਬੱਕਰਾ ਹੈ, ਦੋਨੇ ਕਹਿ ਰਹੀ ਤੇ ਦੁੱਧ ਵਾਲੀਆਂ ਬੱਕਰੀਆਂ।
ਪੂਰੀਆਂ ਚੰਗੀਆਂ ਬਰੀਡ ਵਾਲੀਆਂ ਬੱਕਰੀਆਂ। ਹਾਂ
ਉਹ ਥੱਲੇ ਦਾ ਫਿਰ ਅਸੀਂ ਚੋਕ ਨਹੀਂ ਵੇਖਿਆ ਹੋਣਾ ਕਿੰਨਾ ਉਹ ਬੱਚੇ ਚੰਗਾਉਣੇ ਆ।
ਹਾਂ, ਉਹ ਨਹੀਂ ਹਜੇ ਚੋਈ। ਹਾਂ, ਬੱਚੇ ਚੁਗਾਉਣੇ, ਮੰਨ ਲਾ ਇਹ ਚੋਣੇ ਆ, ਹੋਊਗਾ ਇਹਨਾਂ ਦਾ ਪੱਕਾ ਹੀ ਹੋਣਾ ਹਜੇ ਵੀ।
ਬਾਹਲਾ ਨਾ ਤਾਂ ਕਿਲੋ ਸਵਾ ਕਿਲੋ ਦਾ ਟਾਈਮ ਦਾ ਉਹ ਵੀ
ਟਾਈਮ ਵੇਖੋ ਤੇ ਲੇਵਾ ਉੱਪਰ ਹੀ ਫਿਰਦੀ ਹੱਥ ਨਾਲ ਪੂਰਾ।
ਕਿੱਲੋ ਸਵਾ ਕਿਲੋ ਵਾਲਾ ਲੇਵਾ ਬਾਈ ਜੀ ਇਹਦਾ ਵੀ ਹੈਗਾ।
ਬਾਕੀ ਹੋ ਸਕਦਾ ਖੁੱਲਾ ਸੀ ਪਹਿਲਾਂ, ਚੁੰਗ ਗਿਆ ਹੋਵੇ।
ਬਾਕੀ ਬੱਚਾ ਖੁੱਲਾ ਚੁੰਗਦਾ ਫਿਰਿਆ, ਇਹਦੀ ਪੱਠ ਬੱਧੀ ਹੁੰਦੀ ਆ।
ਹਾਂ, ਤਾਂ ਹੀ ਬੱਚਾ ਪੰਜਾਂ ਦਿਨਾਂ ਨੂੰ ਦੇਖ ਲਓ।
ਠੀਕ ਹੈ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਬਾਈ ਜੀ, ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਆਪਣੀ ਵੀਡੀਓ ਬਾਈ ਜੀ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।